ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. ਤੇ ਆਪਾਂ ਉੱਠ ਗਏ ਸੀਗੇ ਤੇ ਚਾਹ ਪਾਣੀ ਪੀ ਲਿਆ ਹੁਣ। ਤੇ ਕੱਲ ਸੱਚ ਗੂਗਲ ਦੀ ਹੈਲਪ ਨਾਲ ਅੰਜੂ ਨੇ ਫੋਨ ਸਹੀ ਕਰ ਲਿਆ ਸੀਗਾ ਆਪਣਾ। ਉਹ ਬਾਅਦ ਚ ਉਹਨੂੰ ਲਾਸਟ ਤੇ ਪਤਾ ਲੱਗਾ ਵੀ ਕਿੱਦਾਂ ਠੀਕ ਹੋਣਾ ਫੋਨ ਉਹ। ਤੇ ਗਰਮੀ ਡਾਮੇ ਕਾਕੇ ਖਾਈ ਮੀਤ ਇੱਦਾਂ ਕਰਦੇ ਪਾਣੀ ਨਾਲ ਜਿੱਦਾਂ ਕਰਦਾ ਉਹਨੂੰ ਕਰੂਲੀ ਕਰਦੇ ਪੂਰੀ ਕਰੀ ਕਰੀ ਕਰ ਦੋ। ਤੇ ਸਾਡਾ ਆ ਫੋਨ। ਓ ਓ ਹਾਂ,
ਹੁਣ ਹੁੰਦਾ ਪਿਆ।
ਕੀ ਗੱਲ?
ਹੁਣ ਆਨ ਲਾਉਣ ਲੱਗਾ।
ਕੀ ਗੱਲ ਆ ਤੈਨੂੰ?
ਕਹਿ ਲੋ ਹੁਣ ਕੀ ਗੱਲ ਆ।
ਤੈਨੂੰ ਤੇ ਮੈਂ ਮਾਰਾਂ ਇੱਥੇ? ਲਾ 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 ਲੱਤ ਗਈ। ਚੱਲ ਲਾ ਦੋ ਮੰਮਾ ਤੇ ਲਾ ਦੋ। ਮੀਤ ਮੰਮਾ ਤੇ ਬਿੰਦੀ ਲਾ ਦੋ। ਬ- ਬ- ਬਿੰਦੀ ਲਾ ਦੋ ਮੰਮਾ ਤੇ। ਆਹ ਰਹੀ ਆ ਲੈ। ਕਿੱਥੇ ਗਈ ਬਿੰਦੀ? ਕਿੱਥੇ ਚੁੱਕ ਗਈ? ਆ ਕਾਕੇ ਤੇ ਲਾਤੀ। ਸੋ ਜਾ ਕਾਕਾ। ਚੱਲ ਆ ਤੂੰ ਵੀ ਕਾਕਾ ਬਣ ਜਾ। ਲਾ ਜਾ ਤੂੰ ਵੀ ਕਾਕਾ ਬਣ ਜਾ। ਚੱਲ ਆ ਤੇ ਕਾਕਾ ਬਣ ਜਾ। ਸੋ ਜਾ ਕਾਕਾ। ਇਹ ਹੈਗਾ ਇਹ ਇਹ ਵੱਡਾ ਕਾਕਾ। ਦੰਦੀ ਵੱਢ ਕੇ ਦਿਖਾ ਦੇ। ਆ ਉਹ ਕਾਕਾ ਮੇਰਾ। ਸੋ ਜਾ ਕਾਕਾ। ਚੱਲ ਤੂੰ ਵੀ ਸੋ ਜਾ ਇੱਥੇ। ਇਹ ਤੂੰ ਕਰ ਤੂੰ ਕਰ। ਸੋ ਜਾ ਕਾਕਾ। ਕਾਕਾ ਹੈ ਹੀ ਨਹੀਂ, ਕਿੱਥੇ ਗਿਆ ਫੇਰ? ਉਹ ਖਰਾਬ ਹੋ ਗਏ ਸਾਰੇ ਪਏ ਪਏ। ਚਲ ਆ ਜਾ, ਗੁੱਚੀ ਹੋ ਗਿਆ। ਚਲ ਆ ਜਾ ਮੰਮਾ ਕੋ ਆ ਜਾ। ਚੱਲ ਸੋ ਜਾ, ਸੋ ਜਾ, ਸੋ ਜਾ। ਨਹੀਂ ਤੇ ਏਦਾਂ ਨਹੀਂ ਕਰਨਾ ਗੰਦਾ ਬੱਚਾ। ਮੀਤ, ਕਿਹਦੇ ਕਿਹਦੇ ਨਿਆਣੇ ਸੁੱਤੇ ਪਏ ਉੱਠ ਕੇ ਹੱਸਦੇ ਆ? ਗੰਜਾ ਸਾਡਾ ਤਾਂ ਹੱਸਦਾ ਹੁੰਦਾ ਸੁੱਤਾ ਪਿਆ ਉੱਠ ਕੇ। ਗੰਜੇ ਐਨ ਬੁੱਗਾ ਕਰੋ, ਪਰ ਇਹ ਕੁੱਟਦੀ ਬਹੁਤ ਆ ਸਾਨੂੰ। ਓਏ ਗੰਜੇ, ਮੀਤ ਇੱਧਰ ਬੁੱਗਾ ਕਰ। ਗੁੱਸੇ ਹੋ ਗਈ ਹੁਣ, ਗੁੱਸੇ ਹੋ ਗਿਆ ਜੀ। ਇੱਧਰ ਬੁੱਗਾ ਕਰ। ਚਲੋ ਸੌਰੀ, ਚਲੋ ਸੌਰੀ, ਸੌਰੀ। ਰਹਿ ਗੁੱਸੇ ਤਾਂ ਫਿਰ ਗੁੱਸੇ। ਚੱਲ ਫਤਿਹ, ਤੂੰ ਮੇਰਾ ਮੁੰਡਾ ਬਣ ਜਾ, ਆ ਜਾ ਫੇ ਫਤਿਹ। ਆ ਤੇ ਮੇਰਾ ਕਾਕਾ। ਸੋ ਜਾ ਕਾਕੇ, ਸੋ ਜਾ ਕਾਕੇ, ਤੂੰ ਸੋ ਜਾ, ਸੋ ਜਾ ਕਾਕੇ। ਇਹਨੂੰ ਨਹੀਂ ਫੜਨਾ ਮੀਤ ਨੂੰ। ਤੂੰ ਵੀ ਹੋਣਾ ਸੀ। ਚਲ ਆ ਜਾ ਫੇ, ਤੂੰ ਵੀ ਕਾਕਾ ਬਣ ਜਾ, ਆ ਜਾ। ਇਹ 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 ਕਾਕੇ ਦੇ ਨਾ ਇੱਥੇ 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 ਪੈਣ ਵਾਲੀਆਂ। ਫਿਰ ਫਤਿਹ ਨੂੰ ਬਣਾ ਲਵਾਂ ਮੁੰਡਾ ਆਪਣਾ? ਬਣਾ ਲਵਾਂ ਫਤਿਹ ਨੂੰ? ਬਣਾ ਲਵਾਂ? ਨਹੀਂ ਤੇ ਬਿੱਠੀ ਕਰ ਦੇ ਇੱਕ। ਹਾਂ, ਇਹ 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 ਇਹ, ਚਲੋ।
ਦੰਦ ਕੱਢ ਕੇ ਖਾ ਦੇ ਮੀਤ, ਦੰਦ ਕੱਢ ਕੇ ਖਾ ਦੇ। ਏ ਕਰੀ, ਚੱਲ ਫੇ, ਚੱਲ ਫੇ। ਏ ਇੱਕ ਇੱਕ ਦੋ ਤਿੰਨ, ਚਲੋ ਕਰੀਏ। ਇੱਥੇ ਦਹੀਂ ਦੀ ਫੁੱਟੀ ਕਰ ਦੇ, ਦਹੀਂ ਦੀ ਫੁੱਟੀ ਕਰ ਦੇ। ਇੱਥੇ ਕਿ ਦਹੀਂ ਦੀ ਫੁੱਟੀ ਸੀ, ਵਿੱਚ ਚੂਰੀ ਕੁੱਟੀ, ਮਾਂ ਬਿੱਲੀ ਆਈ ਆਈ ਖਾ ਕੇ ਖਾ ਕੇ ਖਾ ਕੇ। ਚਲੋ ਮੇਰੇ ਕਰ ਦੋ, ਫੇਰ ਕਰ ਦੋ, ਮੰਮਾ ਦੇ ਕਰ ਦੋ। ਦਹੀਂ ਦੀ ਫੁੱਟੀ ਕਰ ਦੋ। ਇੱਥੇ ਕਿ ਦਹੀਂ ਦੀ ਫੁੱਟੀ ਸੀ, ਵਿੱਚ ਚੂਰੀ ਕੁੱਟੀ ਸੀ, ਮਾਂ ਬਿੱਲੀ ਆਈ। ਚਲੋ ਹੁਣ ਮੇਰੇ ਕਰ ਦੋ, ਹੁਣ ਮੇਰੇ ਕਰ ਦੋ। ਇੱਥੇ ਕਿ ਦਹੀਂ ਦੀ ਫੁੱਟੀ ਸੀ, ਮਾਂ ਬਿੱਲੀ ਆਈ।
ਨੌ ਦਸ।
ਤੂੰ ਪਹਿਲਾਂ ਕਿਹਾ ਕਿਹਾ ਨਹੀਂ, ਤੂੰ ਮੈਨੂੰ ਕਿਹਾ। ਤਣੂ ਵੀ ਆ। ਇੱਧਰ ਸਾਡੇ ਨਿਆਣੇ ਖੇਡਦੇ ਪਏ ਆ। ਆ ਦੇਖੋ ਫਰੈਂਡਸ, ਅੱਜ ਅਸੀਂ ਬਣਾਈ ਸੌ ਭਾਜੀ, ਪਤਾ ਨਹੀਂ ਕਿੱਦਾਂ ਦੀ ਬਣੀ, ਸੇਬ ਭਾਜੀ, ਸੌਰੀ, ਸੇਬ ਭਾਜੀ। ਇੱਧਰ ਕੜੀ, ਇੱਧਰ ਚੌਲ। ਪਤਾ ਨਹੀਂ ਕਿੱਦਾਂ ਦੀ ਬਣੀ, ਫਸਟ ਟਾਈਮ ਬਣਾਈ ਆ ਅਸੀਂ। ਬਾਕੀ ਰੋਟੀ ਰੂਟੀ ਖਾ ਕੇ। ਹਾਂਜੀ, ਤੇ ਆਪਾਂ ਰੋਟੀ ਰੂਟੀ ਖਾ ਲਈ ਸੀਗੀ ਤੇ ਹੁਣ ਆਪਾਂ ਪੈ ਗਏ ਆ। ਤੇ ਪਲੀਜ਼ ਸਾਰੇ ਜਣੇ ਸਪੋਰਟ ਕਰੋ, ਤੁਸੀਂ ਸਪੋਰਟ ਘੱਟ ਕਰਦੇ ਪਏ ਆ। ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਇੱਥੇ ਆਪਾਂ ਕਰਦੇ ਹਾਂ ਵਲੌਗ the and. ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ ਪਲੀਜ਼। ਬਾਏ।